ਨਮਸਕਾਰ ਸਤਿ ਸ੍ਰੀ ਅਕਾਲ ਅਦਾਬ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਵਾਦ ਹਾਂ ਖੂਨ ਪਰਾਲੀ ਸਾੜਨ ਦੀਆਂ ਘਟਨਾਵਾਂ ਲਗਾਤਾਰ ਵਧ ਰਹੀਆਂ ਹਨ ਪਿਛਲੇ 4 ਦਿਨਾਂ ਦੇ ਵਿੱਚ ਬਠਿੰਡਾ ਤੇ ਮਾਨਸਾ ਵਿੱਚ 4 ਥਾਵਾਂ ਤੇ ਪਰਾਲੀ ਸਾੜਨ ਦੀਆਂ ਘਟਨਾਵਾਂ ਵਾਪਰੀਆਂ ਹਨ ਹੁਣ ਤੱਕ ਪਰਾਲੀ ਸਾੜਨ ਦੀਆਂ 7 ਘਟਨਾਵਾਂ ਸਾਹਮਣੇ ਆ ਚੁੱਕੀਆਂ ਹਨ ਇਹਨਾਂ ਵਿੱਚੋਂ 5 ਘਟਨਾਵਾਂ ਬਠਿੰਡਾ ਤੇ 2 ਘਟਨਾਵਾਂ ਮਾਨਸਾ ਵਿੱਚ ਵਾਪਰੀਆਂ ਹਨ ਇਸ ਦੌਰਾਨ ਪਰਾਲੀ ਸਾੜਨ ਨੂੰ ਘਟਾਉਣ ਸੰਬੰਧੀ ਪ੍ਰਸ਼ਾਸਨ ਨੇ ਪਹਿਲਾਂ ਹੀ ਸਰਕਾਰੀ ਆਦੇਸ਼ਾਂ ਤੇ ਸਖਤ ਰੁਕਾ ਅਪਣਾਇਆ ਹੈ ਨਤੀਜੇ ਵਜੋਂ ਮਾਨਸਾ ਵਿੱਚ ਇੱਕ ਕਿਸਾਨ ਖਿਲਾਫ ਕੇਸ ਵੀ ਦਰਜ ਕੀਤਾ ਗਿਆ ਹੈ ਤੁਹਾਨੂੰ ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਭੈਣੀ ਬਾਗਾ ਵਿੱਚ ਉਸ ਸਮੇਂ ਮਾਹੌਲ ਤਾਂ ਨਾ ਪੂਰਨ ਹੋ ਗਿਆ ਜਦ ਇੱਕ ਕਿਸਾਨ ਵੱਲੋਂ ਖੇਤ ਵਿੱਚ ਲਗਾਈ ਅੱਗ ਦੇ ਬਾਅਦ ਪੁਲਿਸ ਮੁਲਾਜ਼ਮਾਂ ਸਮੇਤ ਸਿਵਲ ਅਧਿਕਾਰੀ ਪਹੁੰਚਣ ਤੇ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦਾ ਕਿਰਾਇਓ ਕੀਤਾ ਗਿਆ ਇਸ ਦੌਰਾਨ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਰੋਸ ਵੀ ਜਤਾਇਆ ਗਿਆ ਬੀਕੇਯੂ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਰਾਮ ਸਿੰਘ ਪੈਣੀ ਬਾਗਾ ਨੇ ਕਿਹਾ ਕਿ ਇੱਕ ਕਿਸਾਨ ਵੱਲੋਂ 10 ਅਕਤੂਬਰ ਨੂੰ ਆਪਣੇ ਖੇਤ ਵਿੱਚ પરાਲੀ ਵੱਡੀ ਪਈ ਸੀ ਇਸ ਲਈ ਇਸ ਲਈ ਖੇਤੀਬਾੜੀ ਅਧਿਕਾਰੀਆਂ ਨੂੰ ਕਹਿ ਰਹੇ ਸੀ ਕਿ ਇਸ ਨੂੰ ਚੁੱਕਣ ਦੀ ਪ੍ਰਬੰਧ ਕਿਤੇ ਜਾ 10 ਅਕਤੂਬਰ ਤੋਂ ਪਰਾਲੀ ਪਈ ਹੈ ਪਰ ਅੱਜ ਤੱਕ ਪਰਾਲੀ ਨਹੀਂ ਚੁੱਕੀ ਗਈ ਅੱਜ ਇੰਨੇ ਦਿਨ ਉਡੀਕਣ ਤੋਂ ਬਾਅਦ ਜਦ ਕੋਈ ਅਧਿਕਾਰੀ ਜਾਂ ਮਹਿਕਮਾ ਇਸ ਨੂੰ ਨਾ ਚੁੱਕਣ ਆਇਆ ਤਾਂ ਅੱਜ ਮਜਬੂਰੀ ਕਾਰਨ ਥੋੜੀ ਬਹੁਤ ਖੁੰਝੇ ਵਿੱਚ ਅੱਗ ਲਗਾਈ ਹੋਵੇਗੀ ਇਹ ਪੈਣੀਵਾਗੇ ਦੇ ਇੱਕ ਕਿਸਾਨ ਨੇ ਜੋ ਘਟੋ ਘਟ 10 ਤਰੀਕ ਦੇ ਉਹਨੇ ਆਪਣੇ ਖੇਤ ਦੇ ਵਿੱਚੋਂ ਜੀਰੀ ਵੱਢ ਕੇ ਖਰਚੇ ਵੱਡੇ ਹੋਏ ਸੀ ਉਹ ਲਗਾਤਾਰ ਜਿਹੜੇ ਖੇਤੀਬਾੜੀ ਵਿਭਾਗ ਤੇ ਹੋਰ ਅਧਿਕਾਰੀਆਂ ਨੂੰ ਫੋਨ ਤੇ ਕਹਿ ਰਹੇ ਸੀਗੇ ਸੀ ਜੀਰੀ ਵਧਣ ਤੋਂ ਬਾਅਦ ਅਸੀਂ ਆਪਦੇ ਕਈ ਕਿੱल्ल्या ਦੇ ਵਿੱਚ ਜਿਹੜਾ ਝੋਨੇ ਦਾ ਜਿਹੜਾ ਖਰਚੇ ਆ ਉਹ ਵੜ ਦਿੱਤੇ ਆ ਉਹਨੂੰ ਕੋਈ ਬੇਲਰ ਭੇਜੋ ਉਹਨੂੰ ਚੱਕਣ ਦਾ ਪ੍ਰਬੰਧ ਕਰੋ 10 ਤਰੀਕ ਦੇ ਵੱਡੇ ਹੋਏ ਆ ਦੇਖ ਲਓ ਅੱਜ ਕੈ ਤਰੀਕ ਹੋ ਗਈ ਮਿਰਖਾ ਚ 22 ਤਰੀਕ ਹੋ ਗਈ ਇੰਨੇ ਦਿਨ ਓੜੀਕੜ ਤੋਂ ਬਾਅਦ ਜਦੋਂ ਕੋਈ ਅਧਿਕਾਰੀ ਜਾਂ ਕੋਈ ਮਹਿਕਮਾ ਉਹ ਗੱਠਾ ਬਣਾ ਕੇ ਚੱਕਣ ਵਾਸਤੇ ਨਾ ਆਇਆ ਤਾਂ ਫਿਰ ਮਜਬੂਰੀ ਹੈ ਕਿਸਾਨਾਂ ਨੇ ਮਾੜੀ ਮੋੜੀ ਕਿਤੇ ਖੁੰਝੇ ਚੱਗ ਲਾਈ ਉਹ ਵੀ ਰੋਸ ਦਿਖਾਉਣ ਵਾਸਤੇ ਵੀ ਦੇਖੋ ਅਸੀਂ ਇੰਨੇ ਕ ਨੂੰ ਲਾਈ ਹੈ ਇੱਕ ਖੁੰਝੇ ਤੇ ਲਾਈ ਹੈ ਜੇ ਨਾ ਆਏ ਤਾਂ ਦੁਬਾਰਾ ਅਸੀਂ ਫਿਰ ਸਾਰਾ ਮਚਾਵਾਂਗੇ ਤਾਂ ਉਹ ਦੀ ਪਤਾ ਨਹੀਂ ਕਿਵੇਂ ਲੋਕੇਸ਼ਨ ਜਾਂ ਕੀ ਇਹਨਾਂ ਦਾ ਕੋਈ ਸੈਟਲਾਈਟ ਜਦੋਂ ਕਿਸਾਨਾਂ ਦੀਆਂ ਕੜਕਾਂ ਨੂੰ ਅੱਗ ਲੱਗ ਜਾਏ ਉਹ ਤਾਂ ਸੈਟਲਾਈਟ ਇਹਨਾਂ ਦਾ ਚੁੱਪ ਹੁੰਦਾ ਜਦੋਂ ਬਾਰਿਸ਼ ਆ ਪੈ ਕੇ ਫਸਲਾਂ ਡੁੱਬ ਜਾਂਦੀਆਂ ਉਦੋਂ ਚੁੱਪ ਹੁੰਦਾ ਜਦੋਂ ਹੜਾ ਨਾ ਸਾਰੇ ਲੋਕ ਮਰ ਗਏ ਘਰ ਰੋੜ ਕੇ ਉਦੋਂ ਇਹਨਾਂ ਦੇ ਸੈਟਲਾਈਟ ਨੇ ਤਸਵੀਰ ਨਹੀਂ ਲਈ ਇੱਕ ਖੂਨਜੇ ਦੇ ਵਿੱਚ ਥੋੜੀ ਜੀ ਅੱਗ ਲਾਈ ਰੋਸ ਕਰਨ ਵਾਸਤੇ ਤਾਂ ਉਹ ਵੀ ਫਟਾਫਟ ਇਹ ਜਿਹੜੇ ਸਿਵਲ ਦੇ ਅਧਿਕਾਰੀ ਆ ਜਾਂ ਜਿੰਨਾ ਕਰਮਚਾਰੀਆਂ ਦੀ ਡਿਊਟੀ ਆ ਉਹ ਪੁਲਿਸ ਦੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਇੱਥੇ ਆਏ ਜਦੋਂ ਇੱਥੇ ਆਏ ਤਾਂ ਉਹਨਾਂ ਦਾ ਅਸੀਂ ਜਿਹੜਾ ਪਿੰਡ ਵਾਸੀਆਂ ਨੇ ਭਾਰਤੀ ਕਿਸਾਨ ਨੂੰ ਇੱਕ ਤਾਂ ਗੁਰਾਂ ਦੀ ਅਗਵਾਈ ਦੇ ਵਿੱਚ ਅਸੀਂ ਉਹਨਾਂ ਦਾ ਘਰਾਓ ਕੀਤਾ ਅਸੀਂ ਉਹਨਾਂ ਦੇ ਅਧਿਕਾਰੀਆਂ ਨੂੰ ਉਡੀਕ ਰਹੇ ਹਾਂ ਅਸੀਂ ਉਹਨਾਂ ਜਦੋਂ ਅਧਿਕਾਰੀ ਆਉਣਗੇ ਉਹਨਾਂ ਨੂੰ ਕਹਾਂਗੇ ਵੀ ਖੇਤਾਂ ਦੇ ਵਿੱਚ ਪਰਾਲੀ ਆਇਆ ਸੀ ਉਹ ਵੱਢਤੀ ਉਹਨੂੰ ਚੱਕ ਲੋ ਜਾਂ ਚਕਾਉਣ ਦਾ ਪ੍ਰਬੰਧ ਕਰ ਦਿਓ ਕਿਉਂਕਿ 500 ਤੋਂ 600 ਰੁਪਿਆ ਖਰਚੇ ਵਧਣ ਦਾ ਪਰਾਲੀ ਦੇ ਖਰਚੇ ਵਧਣ ਦਾ ਲੈਂਦਾ ਟਰੈਕਟਰ ਵਾਲਾ ਉਹਦੀ ਜਿਹੜੀ ਲੋੜ ਹੈ ਤਾਂ ਅਸੀਂ ਉਹਨਾਂ ਦੇ ਸਕਦੇ ਆ ਉਹ ਟਰੈਕਟਰਾਈ ਨੂੰ ਦਿੰਦੇ ਆ ਉਸ ਤੋਂ ਬਾਅਦ ਜਿਹੜੀ ਪਰਾਲੀ ਦੀਆਂ ਗੱਠਾਂ ਬਣਾਉਣੀ ਆ ਬੇਲਰ ਹੈ ਜਾਂ ਟਰੈਕਟਰ ਟਰਾਲੀਆਂ ਤੇ ਲੱਦ ਕੇ ਲੈ ਜਾਣੀ ਆ ਉਹ ਇਹਨਾਂ ਦਾ ਕੰਮ ਹੈ ਜੇ ਲਿਜਾਣਗੇ ਤਾਂ ਚੰਗੀ ਗੱਲ ਹੈ ਅਸੀਂ ਅੱਗ ਲਾਉਣ ਦੇ ਹਾਮੀ ਨਹੀਂ ਹਾਂ ਅਸੀਂ ਕਹਿੰਦੇ ਆ ਕੋਈ ਵੀ ਕਿਸਾਨ ਅੱਗ ਲਾਉਣ ਦਾ ਹਾਮੀ ਨਹੀਂ ਹੈ ਪਰ ਜਦੋਂ ਅਗਲੀ ਫਸਲ ਬੀਜਣੀ ਹੈ ਖੇਤ ਵਹਿਲਾ ਨਹੀਂ ਹੁੰਦਾ ਸਰਕਾਰ ਆਪਦੇ ਫਰਜ਼ ਨਹੀਂ ਨਿਭਾਉਂਦੀ ਫੇਰ ਅੱਗ ਲਾਉਣੀ ਮਜਬੂਰੀ ਬਣਦੀ ਹੈ ਇਹ ਮਜਬੂਰੀ ਬਸ ਕਿਸਾਨਾਂ ਦੇ ਖਿਲਾਫ ਇਹ ਕੋਈ ਕਾਰਵਾਈ ਕਰਨਗੇ ਪਰਚੇ ਦਰਜ ਕਰਨਗੇ ਜਾਂ ਕੋਈ ਜੁਰਮਾਨੇ ਪਾਉਣਗੇ ਉਹਦਾ ਭਾਰਤੀ ਕਿਸਾਨ ਯੂਨੀਅਨ ਇਟਕਾ ਡਟ ਕੇ ਵਿਰੋਧ ਕਰੂਗੀ ਉਹ ਆਹ ਕਿਸੇ ਵੀ ਕਿਸਾਨ ਨੂੰ ਨਾ ਗ੍ਰਿਫਤਾਰੀ ਹੋਣ ਦੇਊਗੀ ਨਾ ਜਿਹੜਾ ਜੁਰਮਾਨੇ ਪਾਉਣ ਦੇ ਕਿਸਾਨ ਆਗੂ ਮੱਖਣ ਸਿੰਘ ਨੇ ਦੱਸਿਆ ਕਿ ਅੱਜ ਜਦ ਕਿਸਾਨ ਵੱਲੋਂ ਖੇਤ ਵਿੱਚ ਥੋੜੀ ਜਹੀ ਅੱਗ ਲਗਾਈ ਸੀ ਪਰ ਅਧਿਕਾਰੀ ਤੇ ਪੁਲਿਸ ਮੁਲਾਜ਼ਮ ਪੌਂਕੇ ਤੇ ਪਹੁੰਚ ਹੀ ਗਏ ਸਨ ਪਿੰਡ ਦੇ ਵਿੱਚ ਸੀਗੇ ਜੀ ਇੱਕ ਕਿਸਾਨ ਵੱਲੋਂ ਉਹਨੇ ਆਲੂ ਲਾਉਣੇ ਸੀ ਥੋੜੇ ਬਾਹਰ ਨੂੰ ਅੱਗ ਲਾਈ ਸੀ ਕਿ ਇੱਥੇ ਪ੍ਰਸ਼ਾਸਨ ਆਇਆਗਾ ਲੋਕਾਂ ਨੇ ਕਰੋਡ ਕੀਤਾ ਪਿੰਡ ਦੇ ਸਾਰੇ ਲੋਕ ਸਮੁੱਚੇ ਜਿਵੇਂ ਸਮੁੱਚੀਆਂ ਜਿਵੇਂ ਬੰਦਿਆਂ ਦੇ ਵਰਕਰ ਇੱਥੇ ਪਹੁੰਚੇ ਆ ਜਿਹੜਾ ਉਹ ਕਿਸਾਨ ਆਗਾ ਸਾਡੀ ਉਕਰ ਉਹਨਾਂ ਦਾ ਕਰ ਕੀਤਾ ਹੋਇਆ ਜਿਹੜੇ ਅਧਿਕਾਰੀ ਐ ਪ੍ਰਸ਼ਾਸਨ ਵਾਲੇ ਇੱਥੇ ਬੈਠੇ ਨੇ ਲੋਕ ਇਕੱਠੇ ਹੋਏ ਐ ਪਰ ਸਾਡੀ ਮੰਗ ਐ ਵੀ ਲੋਕ ਕਹਿ ਰਹੇ ਐ ਵੀ ਜਿਹੜੀ ਪ੍ਰਾਲੀ ਵੱਡੀ ਐ ਉਹ ਖੇਤਾਂ ਚ ਪਈ ਆ ਉਹਦਾ ਲੈ ਜੇ ਸਰਕਾਰ ਲੈ ਜੇ ਡੀਸੀ ਲੈ ਜੇ ਮੁੱਖ ਮੰਤਰੀ ਲੈ ਜੇ ਪਰ ਜਦੋਂ ਉਹ ਸਮੇਂ ਸਿਰ ਉਹਦਾ ਨਿਪਟਾਰਾ ਨਹੀਂ ਹੋਊਗਾ ਤਾਂ ਲੋਕਾਂ ਕੋਲੇ ਸਿਰਫ ਅੱਗ ਲਾਉਣ ਤੋਂ ਬਿਨਾ ਕੋਈ ਰਾਹ ਨਹੀਂ ਹੈ ਲੋਕਾਂ ਨੇ ਕੰਕਬੀ ਜਣੀ ਐ ਪਰ ਪ੍ਰਸ਼ਾਸਨ ਕੋਲੇ ਸਰਕਾਰ ਕੋਲੇ ਬਹਾਨੇਬਾਜ਼ੀ ਤੋਂ ਬਿਨਾ ਕੋਈ ਹੱਲ ਨਹੀਂ ਹੈ ਤਾਂ ਇਹਦੇ ਵਿੱਚ ਇਹੀ ਹੋ ਸਕਦਾ ਐ ਕੀ ਸਮੋਚੇ ਪੰਜਾਬ ਨੂੰ ਵੱਡੀ ਜੇਲ ਬਣਾ ਲਈ ਸਰਕਾਰ ਨਾ ਉਹ ਤੋਂ ਜੇਲ ਬਣਨੀ ਹੈ ਨਾ ਲੋਕ ਜੇਲ ਚ ਦਿੱਤੇ ਜਾਣੇ ਹੈ ਪ੍ਰੋਪਰ ਇਹਦਾ ਹੱਲ ਨਹੀਂ ਹੱਲ ਕਰੇ ਤਾਂ ਲੋਕ ਕਿਉਂ ਅੱਗ ਲਾਉਣ ਅੱਜ ਮਤਲਬ ਭੈਣੀ ਬਾਗੇ ਦੇ ਵਿੱਚ ਉਹ ਜਿਹੜੇ ਅਧਿਕਾਰੀ ਆਏ ਆ ਅੱਗ ਲਾਉਣ ਤੇ ਉਹਨਾਂ ਦਾ ਘਰਾਉ ਕੀਤਾ ਹੋਇਆ ਗੱਲਬਾਤ ਚੱਲ ਰਹੀ ਹੈ ਘਰਾਉ ਕਿੰਨਾ ਟਾਈਮ ਜਾਰੀ ਰਹੂਗਾ ਘਰਾਉ ਆੜ ਮਿਸੇ ਸਮੇਂ ਦੀ ਰਹੂਗਾ ਜੀ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਆਗੂ ਜਗਦੇਵ ਸਿੰਘ ਨੇ ਕਿਹਾ ਕਿ ਝੋਨੇ ਦੀ ਰਹਿਣ ਖੂਨ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ ਹੈ ਪਰ ਜੇਕਰ ਕਿਸੇ ਕਿਸਾਨ ਵੱਲੋਂ ਅੱਗ ਲਗਾਈ ਜਾਂਦੀ ਹੈ ਤਾਂ ਉਸਦੇ ਪਰਚਾ ਪਾਇਆ ਜਾਂਦਾ ਹੈ ਜਿਹੜਾ ਅੱਜ ਦਾ ਹੈਗਾ ਮੈਂ ਪਹਿਲਾਂ ਦੱਸਣਾ ਭਾਰਤੀ ਕਿਸਾਨ ਯੂਨੀਅਨ ਨੇ ਇੱਥੇ ਆਜ਼ਾਦ ਜਥੇਬੰਦੀ ਦੇ ਵੱਲੋਂ ਅਸੀਂ ਆਏ ਆ ਕਿ ਇੱਥੇ ਸਾਰੀਆਂ ਲਗਭਗ ਜਥੇਬੰਦੀਆਂ ਪਿੰਡ ਦੀਆਂ ਜਿਨ੍ਹਾਂ ਵੀ ਹੋਈਆਂ ਨਹੀਂ ਗਈਆਂ ਉਹ ਸਾਰੀਆਂ ਇੱញਆਂ ਨਹੀਂ ਗਈਆਂ ਕਿਉਂਕਿ ਜਿਹੜੀ ਝੋਨੇ ਦੀ ਰਹਿਣ ਖੂਨ ਦਾ ਉਸ ਨੂੰ ਕਿਸਾਨ ਨੇ ਖੇਤ ਦੇ ਵਿੱਚ ਜਦੋਂ ਅੱਗ ਲਵਾਈ ਆ ਤਾ ਤਾ ਕਰਕੇ ਉਹ ਅੱਗ ਲਾਈ ਆ ਸਾਡੇ ਪਿੰਡ ਦੇ ਵਿੱਚ ਜਿੰਨੇ ਬੇਲਰ ਨੇਗੇ ਬੇਲਰ ਘਟਨੇਗੇ ਉਹ ਪੂਰੇ ਨੂੰ ਚੱਕ ਨਹੀਂ ਰਹੇ ਹੈਗੇ ਤੇ ਜੇ ਗੱਲ ਕਰ ਲਈਏ ਅੱਜ ਤੋਂ 10 ਦਿਨ ਪਹਿਲਾਂ ਦਾ ਜਿਹੜਾ ਇਹਨਾਂ ਨੇ ਬੇਲਰ ਫੇਰ ਕੇ ਉਹ ਗੱਠਾ ਬਣਾਉਣ ਦੀ ਖਾਤਰ ਉਹਨਾਂ ਬਟਾਈਆਂ ਤਾਂ ਪਰਾਲੀ ਜੀਆਂ ਦਿੱਤੀਆਂ ਬਣਾ 10 ਦਿਨ ਹੋ ਗਏ ਉੱਥੇ ਗੱਠਾ ਬਣਾਉਣ ਦੀ ਹਾਲ ਤੱਕ ਨਹੀਂ ਹਾਲ ਤੱਕ ਰਹੇ ਹੈਗੇ ਤੇ ਫੇਰ ਇਹ ਇਥੋਂ ਜਦੋਂ ਕੋਈ ਕਿਸਾਨ ਅੱਗ ਲਾਉਂਦਾ ਉਹ ਤੇ ਕਹਿੰਦੇ ਨੇ ਅਸੀਂ ਪਰਚਾ ਦੇ ਦਿਆਂਗੇ ਅਸੀਂ ਕਹਿੰਨੇ ਆ ਕਿ ਤੁਸੀਂ ਪਰਚੇ ਪਾ ਲਓ ਜਿੰਨੇ ਵੀ ਪਾਉਣੇ ਨੇ ਕਿਸਾਨਾਂ ਦੇ ਉੱਤੇ ਅੱਗ ਲਾਉਣ ਤੋਂ ਇਹ ਕਿਤੇ ਨਹੀਂ ਰੁਕਣਗੇ ਤਕੜੇ ਹੋ ਕੇ ਇਦੋਂ ਵੀ ਜ਼ਿਆਦੇ ਹੋਰ ਲੜਾਂਗੇ ਇਦੋਂ ਪਹਿਲਾਂ ਤਾਂ ਅਸੀਂ 4 ਵਜੇ ਕਹਿੰਦੇ ਸੀ ਵੀ ਅੱਗ ਲਾ ਦਿਓ ਤਾਂ ਹੁਣ ਜੇ ਇਹਨਾਂ ਨੇ ਇਹ ਰਵਈਆ ਰੱਖਿਆ ਤਾਂ ਹੁਣ ਤੜਕੇ ਤੋਂ ਜਦੋਂ ਵੀ ਲੋਕ ਕਹਾਂ ਕਰਨਗੇ ਅੱਗ ਲਾਉਣੀ ਆ ਤਾਂ ਅਸੀਂ ਵਿੱਚ ਖੜ ਕੇ ਕੋਲੇ ਖੜ ਕੇ ਅਸੀਂ ਅੱਗ ਲਵਾਵਾਂਗੇ ਅਸੀਂ ਪ੍ਰਾਣੀ ਨੂੰ ਮਚਾਏ ਬਣਾ ਇਹਦਾ ਕੋਈ ਨਾ ਤਾਂ ਹੱਲ ਹੈ ਤੇ ਜੇ ਗੱਲ ਕਰ ਲਈਏ ਆ ਖੋਖੜ ਦੇ ਕੋਲੇ ਇੱਕ ਫੈਕਟਰੀ ਚੱਲ ਰਹੀ ਹੈਗੀ ਤਾ ਉਹਦੇ ਵਿੱਚੋਂ ਖੰਡ ਨਿਕਲਦੀ ਇਹਨੂੰ ਸਰਕਾਰ ਨੂੰ ਪੁੱਛਣ ਵਾਲਾ ਹੋਵੇ ਇਹ ਅਧਿਕਾਰੀਆਂ ਨੂੰ ਪੁੱਛਣ ਵਾਲਾ ਹੋਵੇ ਤਾਂ ਉਹਦੇ ਵਿੱਚੋਂ ਵੀ ਉਹੀ ਪ੍ਰਦੂਸ਼ਣ ਨਿਕਲਦਾ ਉਹੀ ਧੂਆ ਹੈ ਉਹ ਜਿਹੜਾ ਖੋਖਰਾ ਇਹ ਪ੍ਰੋਜੈਕਟ ਲੱਗਿਆ ਵਾ ਤਾਂ ਉਹ ਜੇ ਸਾਡੇ ਕਿਸਾਨ 1000 ਏਕੜ ਦੇ ਵਿੱਚ ਅੱਗ ਲਾਉਣ ਆਥੜ ਤੱਕ ਕਰਦਾ ਧੂਆ ਬਣਦਾ ਉਹਨਾਂ ਤੇ ਉਹ ਇੱਕ ਦਿਨ ਦੇ ਵਿੱਚ ਕੱਲੀ ਉਹ ਪੱਠੀ ਜੀ ਉਹਨਾਂ ਦੀ ਧੂਆ ਉਹਨਾਂ ਕੱਢ ਜਾਂਦੀ 1000 ਏਕੜ ਦਾ ਉਹ ਇੱਕ ਦਿਨ ਚ ਕੱਢ ਦਿੰਦੀ ਹੈ ਤਾਂ ਸਾਡੇ ਕਿਸਾਨ ਤਾਂ ਵੱਧ ਤੋਂ ਵੱਧ 100 ਕਿੱਲੇ ਨੂੰ 20 ਕਿੱਲਿਆਂ ਨੂੰ 50 ਕਿੱਲੇ ਕਰ ਕਰਕੇ ਮਚਾਉਂਦੇ ਆ ਤੇ ਬਾਕੀ ਸਾਡਾ ਜਿਹੜਾ ਰਹਿ ਗਿਆ ਗੱਲ ਧੂਏ ਦੀ ਇਹ ਸਾਡਾ ਤਾਂ ਧੂਆ ਉੱਥੇ ਦਿੱਲੀ ਤੱਕ ਨਾ ਤਾਂ ਪਹਿਲਾਂ ਪਹੁੰਚਿਆ ਕਿਤੇ ਨਾ ਹੁਣ ਪਹੁੰਚਣਾ ਤੇ ਇਹ ਸਰਕਾਰ ਨੇ ਇੱਕੋ ਇੱਕ ਨੀਤੀ ਬਣਾਈ ਹੈ ਕਿ ਕਿਸਾਨਾਂ ਨੂੰ ਖੱਜਲ ਖਵਾਰ ਕਰ ਦਿਓ ਇਹਨਾਂ ਤੋਂ ਜ਼ਮੀਨਾਂ ਖੋਲੋ ਜ਼ਮੀਨਾਂ ਖੋਣ ਦੇ ਢੰਗ ਨੇ ਅਸੀਂ ਕਿਸੇ ਵੀ ਕਾਲ ਦੇ ਉੱਤੇ ਨਾ ਤਾਂ ਜ਼ਮੀਨ ਦੇਗੇ ਨਾ ਛੱਡਗੇ ਤੇ ਪਰਾਲੀ ਨੂੰ ਅੱਗੇ ਐਵੇਂ ਜਿ ਕਰ ਰਸਣੀ ਲਵਾਵਾਗੇ ਕਿਸਾਨ ਆਗਵਾ ਨੇ ਕਿਹਾ ਕਿ ਜਦੋਂ ਤੱਕ ਹੋਰ ਅਧਿਕਾਰੀ ਆ ਕੇ ਵਿਸ਼ਵਾਸ ਨਹੀਂ ਦਿਵਾਉਂਦੇ ਕਿ ਇਸ ਕਿਸਾਨ ਤੇ ਕੋਈ ਪਰਚਾ ਨਹੀਂ ਦਰਜ ਕੀਤਾ ਜਾਵੇਗਾ ਉਦੋਂ ਤੱਕ ਕਿਰਾਇਓ جاری ਹੀ ਰਹੇਗਾ ਮਾਨਸਾ ਤੋਂ ਜੀਵਨ ਸਿੰਘ ਕ੍ਰਾਂਤੀ ਦੀ ਰਿਪੋਰਟ ਪੰਜਾਬੀ ਜਾਗਰ